ਲੱਗਦਾ। ਮਨੁੱਖਾ, ਤੇਰਾ ਵੀ ਇਹ ਜਨਮ ਜਦੋਂ ਇੱਕ ਵਾਰੀ ਚਲਾ ਗਿਆ, ਦੁਬਾਰਾ ਮਿਲਣ ਵਾਲਾ ਨਹੀਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਹ ਵਾਰੀ ਹੈ ਤੈਨੂੰ ਪਰਮੇਸ਼ਰ ਨਾਲ ਮਿਲਣ ਦੀ। ਅਸੀਂ ਹੋਰ ਹੀ ਭੁਲੇਖੇ 'ਚ ਪਏ ਆ ਕਿ ਕੋਈ ਗੱਲ ਨਹੀਂ, ਆਹ ਜਨਮ ਖਾਣ ਪੀਣ ਚ ਲੰਘਾ ਲਈਏ, ਅਗਲੇ ਜਨਮ 'ਚ ਜਾ ਕੇ ਗੁਰਬਾਣੀ ਪੜ੍ਹ ਲਵਾਂਗੇ। ਅਗਲਾ ਜਨਮ ਕਿਸੇ ਨੇ ਨਹੀਂ ਵੇਖਿਆ, ਜਿਹੜਾ ਜਨਮ ਮਿਲਿਆ ਇਹਨੂੰ ਸੋਹਣਾ ਬਣਾਓ, ਇਹਨੂੰ ਸੋਹਣਾ ਬਣਾਓ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ। ਹੋਰ ਹੋਰ ਕੰਮ ਜਿਹੜੇ ਗੁਰੂ ਨੂੰ ਛੱਡ ਕੇ ਤੂੰ ਕਰਦਾ ਫਿਰ ਰਿਹਾ, ਇਹ ਕਿਸੇ ਕੰਮ ਨਹੀਂ ਆਉਂਦੇ। ਮਿਲ ਸਾਧ ਸੰਗਤ, ਫਿਰ ਸੰਗਤ ਦੀ ਗੱਲ ਹੈ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਾਈ, ਸੰਗਤ ਵਿੱਚ ਬੈਠ ਕੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਦੀ ਆਰਾਧਨਾ ਕਰ, ਉਸ ਇੱਕ ਗੁਰਬਾਣੀ ਨੂੰ ਗਾ, ਉਸ ਇੱਕ ਪਰਮੇਸ਼ਰ ਦੀ ਗੁਰਬਾਣੀ ਦੀ ਕੀਰਤੀ ਕਰ, ਤਾਂ ਜੋ ਤੇਰਾ ਜਨਮ ਸਫਲਿਆ ਹੋ ਸਕੇ।